ਇੱਥੇ ਅਸੀਂ ਟਾਈਫਾਈਡ ਦਾ ਝਾੜਾ, ਤਈਆ ਬੁਖਾਰ, ਚੰਦਰਾ, ਸਰਵਾਈਕਲ, ਕਿਸੇ ਨੂੰ ਮਾਤਾ ਨਿਕਲੀ ਹੋਈ ਹੈ, ਜਨੇਊ ਨਿਕਲਿਆ ਹੋਇਆ, ਗੁਰੂ ਜੀ ਦੀ ਕਿਰਪਾ ਨਾਲ ਅਸੀਂ ਬਿਲਕੁਲ ਫ੍ਰੀ ਕਰਦੇ ਹਾਂ। ਇਹਦੇ ਵਾਸਤੇ ਕੋਈ ਅਸੀਂ ਕੋਸਟ ਨਹੀਂ ਲੈਂਦੇ।
ਮੁਮਕਿਨ ਹੈਗਾ ਕਿ ਇੱਕ ਝਾੜੇ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਦੂਰ ਹੋ ਸਕਦੀਆਂ ਨੇ? ਕਿ ਡਾਕਟਰ ਫਿਰ ਕੀ ਕਰਨਗੇ?
ਜ਼ਰੂਰੀ ਨਹੀਂ ਹੈ ਕਿ ਵੀ ਡਾਕਟਰੀ ਚੀਜ਼ ਨਾਲ ਹੀ ਇਹ ਖਤਮ ਹੋਣਾ। ਬਿਲਕੁਲ ਡਾਕਟਰ ਤਾਂ ਦੇਖੋ ਆਪਣੀ ਜਗ੍ਹਾ ਤੇ ਸਹੀ ਹੈ, ਉਹਦੇ ਨਾਲ ਤਾਂ ਹੋਣਾ ਹੀ ਹੋਣਾ ਜਿਹੜਾ ਚੀਜ਼, ਪਰ ਜਿਹੜਾ ਹੁਣ ਸਾਨੂੰ ਜਿਹੜੀ ਬਖਸ਼ ਮਿਲੀ ਹੈ, ਉਹਦੇ ਨਾਲ ਵੀ ਅਸੀਂ ਇਹ ਚੀਜ਼ ਖਤਮ ਕਰ ਦਿੰਦੇ ਹਾਂ। ਹੁਣ ਅਸੀਂ ਧਾਗਾ ਪਾਤਾ ਅੱਜ, ਉਹਦੇ ਵਾਸਤੇ 40 ਦਿਨ ਤੱਕ ਉਹ ਧਾਗਾ ਪਿਆ ਹੋਣਾ ਚਾਹੀਦਾ।
ਅੱਛਾ।
ਹਾਂਜੀ।
40 ਦਿਨ ਉਹ ਧਾਗਾ ਲਾਣਾ?
40 ਦਿਨ ਤੱਕ ਉਹ ਧਾਗਾ ਲਾਹਣਾ ਨਹੀਂ ਹੈਗਾ। 40 ਦਿਨ ਬਾਅਦ ਲਾਹ ਸਕਦੇ ਹੋ, ਸਰਵਾਈਕਲ ਪੇਨ ਖਤਮ ਹੋ ਜਾਂਦੀ ਹੈ ਉਹਦੀ। ਆਣਾ ਬਿਲਕੁਲ ਖਾਲੀ ਪੇਟ ਹੀ ਆ, ਪਰ ਅਸੀਂ 10 ਵਜੇ ਤੋਂ ਬਾਅਦ ਧਰਨ ਦਾ ਝਾੜਾ ਕਰਦੇ ਹਾਂ। ਸਵੇਰੇ 10 ਵਜੇ ਤੋਂ ਸ਼ਾਮੀ 5 ਵਜੇ ਤੱਕ ਬਾਬਾ ਬਾਲਕ ਨਾਥ ਜੀ ਦਾ ਝਾੜਾ ਕਰਦੇ ਹਾਂ ਅਸੀਂ ਧਰਨ ਦਾ। ਮੰਤਰ ਜਾਪ ਨਾਲ ਹੀ ਉਹ ਸਿਰਫ ਝਾੜਾ ਕਰਦੇ ਹਾਂ ਜੀ।
ਮੈਨੂੰ ਸਰਵਾਈਕਲ ਸੀ, ਇੱਥੇ ਆਉਣ ਨਾਲ, ਝਾੜਾ ਪਵਾਉਣ ਨਾਲ ਹੁਣ ਫਰਕ ਹੈ।
ਕਿੰਨਾ ਕੁ ਫਰਕ ਹੈ?
ਹਾਂਜੀ, ਬਿਲਕੁਲ ਫਰਕ ਹੈ। ਫਿਰ ਵੀ ਅਸੀਂ ਆਉਂਦੇ ਹਾਂ, ਮੱਥਾ ਟੇਕਦੇ ਹਾਂ।
ਮੇਰੀ ਦਾੜ੍ਹ 'ਚ ਪ੍ਰੋਬਲਮ ਸੀਗੀ।
ਅੱਛਾ।
ਦਰਦ ਰਹਿੰਦੀ ਸੀ 3-4 ਸਾਲ ਤੋਂ। ਹੁਣ ਭਾਈ ਨੂੰ ਮਿਲੇ ਤਾਂ ਸਹੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਕਸਰ ਹਰ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਦੰਦਾਂ ਦੇ ਵਿੱਚ ਦਰਦ ਹੁੰਦੀ ਹੈ ਤਾਂ ਕੀੜੇ ਲੱਗ ਜਾਂਦੇ, ਉਹਦੀ ਪ੍ਰੋਬਲਮ ਹੁੰਦੀ ਹੈ, ਤੇ ਕਈਆਂ ਨੂੰ ਬਵਾਸੀਰ ਦੀ ਪ੍ਰੋਬਲਮ ਹੈ, ਕਈਆਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਕਈਆਂ ਨੂੰ ਤਈਆ ਬੁਖਾਰ ਤੋਂ ਲੈ ਕੇ ਹੋਰ ਜਿਹੜੇ ਬੁਖਾਰ ਹੁੰਦੇ ਉਹਦੀ ਦਿੱਕਤ ਪਰੇਸ਼ਾਨੀ ਹੁੰਦੀ, ਲੇਕਿਨ ਕਈ ਵਾਰ ਡਾਕਟਰਾਂ ਕੋਲ ਨਹੀਂ ਜਾਇਆ ਜਾਂਦਾ ਤੇ ਵੱਡਾ ਵੱਡਾ ਬਿੱਲ ਬਣਾ ਦਿੰਦੇ ਨੇ। ਲੇਕਿਨ Ludhiana Live ਇੱਕ ਐਸੀ ਜਗ੍ਹਾ ਤੇ ਲੈ ਕੇ ਆਏ ਨੇ ਜੋ Ludhiana ਦੇ ਟਿੱਬਾ ਰੋਡ, ਗੁਲਾਬੀ ਬਾਗ, ਗਲੀ ਨੰਬਰ 6 ਦੇ ਵਿੱਚ ਮੌਜੂਦ ਹੈ। ਇੱਕ ਐਸਾ ਦੁਆਰਾ ਜਿੱਥੇ ਹੈਗਾ, ਜਿੱਥੇ ਤਮਾਮ ਜਿਹੜੀ ਹੈ ਮੁਸ਼ਕਿਲਾਂ ਦਾ ਸਮਾਧਾਨ ਇੱਕੋ ਦੁਆਰੇ ਦੇ ਵਿੱਚ ਮਿਲੂਗਾ। ਅਗਰ ਤੁਹਾਨੂੰ ਸਰਵਾਈਕਲ ਹੈ ਤਾਂ ਛੱਲਾ ਪਾਇਆ ਜਾਊਗਾ, ਬਵਾਸੀਰ ਹੈ ਉਹਦਾ ਛੱਲਾ ਪਾਇਆ ਜਾਊਗਾ, ਅਗਰ ਤੁਹਾਨੂੰ ਬੁਖਾਰ ਹੈਗਾ, ਤਈਆ ਬੁਖਾਰ ਹੈ, ਉਹਦਾ ਵੀ ਛੱਲਾ ਪਾਇਆ ਜਾਊਗਾ ਤੇ ਹੋਰ ਬੁਖਾਰ ਜਿਹੜੇ ਹੈਗੇ ਨੇ ਉਹਦਾ ਵੀ ਇੱਥੇ ਝਾੜਾ ਕੀਤਾ ਜਾਂਦਾ। ਲੈ ਕੇ ਚੱਲਦੇ ਹਾਂ ਅੰਦਰ ਤੇ ਮਿਲਾਉਂਦੇ ਹਾਂ ਪੰਡਿਤ ਜੀ ਨਾਲ। ਸਵਾਮੀ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਆਪਣਾ?
ਮੇਰਾ ਨਾਮ ਸ਼ੰਕਰ ਹੈ ਜੀ। ਹਾਂਜੀ।
ਕਿੱਥੇ ਦੇ ਰਹਿਣ ਵਾਲੇ ਹੋ, ਕਿੱਥੇ ਆ ਡੇਰਾ ਹੈ ਤੇ ਕਿੱਦਾਂ ਬਖਸ਼ ਮਿਲੀ?
ਅਸੀਂ ਪਿੱਛੋਂ ਦੀ ਤਾਂ ਹਰਿਆਣੇ ਦੇ ਰਹਿਣ ਵਾਲੇ ਹਾਂ।
ਜੀ।
ਹਰਿਆਣੇ ਅੰਬਾਲਾ ਸਿਟੀ ਦੇ ਰਹਿਣ ਵਾਲੇ ਹਾਂ।
ਜੀ।
ਤੇ ਸਾਡੇ ਗੁਰੂ ਜੀ ਹੈ ਕਵੀ ਨਾਰਾਇਣ ਜੀ ਦੇ ਅਵਤਾਰ, ਭਗਵਾਨ ਦੱਤਾਤਰੇਯ ਦੇ ਚੇਲੇ, ਗੁਰੂ ਮਛਿੰਦਰਨਾਥ ਜੀ ਦੇ ਸ਼ਿਸ਼, ਯਤੀ ਸਤੀ ਅਖੰਡ ਬਾਲ ਬ੍ਰਹਮਚਾਰੀ ਸਿੱਧ ਸ਼੍ਰੀ ਗੁਰੂ ਗੋਰਖਨਾਥ ਮਹਾਰਾਜ ਕੀ ਜੈ ਹੋ।
ਜੀ। ਜੀ।
ਅਸੀਂ ਉਹਨਾਂ ਦੇ ਗੱਦੀ ਤੋਂ ਹਾਂ, ਉਹਨਾਂ ਦਾ ਨਾਮਦਾਨ ਲਿਆ ਹੋਇਆ। ਸਾਡੇ ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਬਖਸ਼ਿਸ਼ ਦਿੱਤੀ ਸੀ।
ਜੀ।
ਇੱਥੇ ਅਸੀਂ ਟਾਈਫਾਈਡ ਦਾ ਝਾੜਾ, ਤਈਆ ਬੁਖਾਰ, ਚੰਦਰਾ, ਸਰਵਾਈਕਲ, ਕਿਸੇ ਨੂੰ ਮਾਤਾ ਨਿਕਲੀ ਹੋਈ ਹੈ, ਜਨੇਊ ਨਿਕਲਿਆ ਹੋਇਆ, ਉਹਨਾਂ ਦੇ ਸਾਰਿਆਂ ਦੇ ਬਵਾਸੀਰ ਦਾ ਛੱਲਾ ਵੀ ਅਸੀਂ ਪਾਉਂਦੇ ਹਾਂ।
ਨਹੀਂ, ਇੱਕੋ ਜਗ੍ਹਾ ਦੇ ਉੱਤੇ ਸਾਰਾ ਉਪਚਾਰ ਮਿਲਦਾ ਹੈ। ਮੇਰੇ ਹੱਥ 'ਚ ਇੱਕ ਕਾਰਡ ਹੈਗਾ ਜਿਹਦੇ ਵਿੱਚ ਲਿਖਿਆ ਹੈ, दाढ़ ठोकी जाती है यहाँ पे, टाइफाइड बुखार, तैया बुखार, पथरी, चंद्रा, सर्वाइकल, तरण, जनेऊ माता, पीलिया, बीपी, बवासीर, ਇਹ ਤਮਾਮ ਜਿੰਨੀਆਂ ਬਿਮਾਰੀਆਂ ਇਹ ਅੱਜ ਕੱਲ੍ਹ ਹਰ ਕਿਸੇ ਦੇ ਸਰੀਰ ਦੇ ਵਿੱਚ ਹੈਗੀਆਂ ਨੇ, ਇਹਦਾ ਹੱਲ ਜਿਹੜਾ ਫ੍ਰੀ ਆਫ ਕੋਸਟ ਕਰਦੇ ਹੋ?
ਹਾਂਜੀ।
ਕਿ ਸੇਵਾ ਭਾਵ ਹੈ, ਕਿ ਦਿਲ 'ਚ ਕੀ ਆਇਆ ਸੀ?
ਅਸੀਂ ਬਿਲਕੁਲ ਫ੍ਰੀ ਆਫ ਕੋਸਟ ਕਰਦੇ ਹਾਂ, ਇਹਦਾ ਕੋਈ ਅਸੀਂ ਪੈਸੇ ਨਹੀਂ ਲੈਂਦੇ ਇੱਥੇ। ਫਿਰ ਗੁਰੂ ਜੀ ਦੀ ਕਿਰਪਾ ਨਾਲ ਅਸੀਂ ਬਿਲਕੁਲ ਫ੍ਰੀ ਕਰਦੇ ਹਾਂ। ਇਹਦੇ ਵਾਸਤੇ ਕੋਈ ਅਸੀਂ ਕੋਸਟ ਨਹੀਂ ਲੈਂਦੇ, ਨਾ ਕੋਈ ਸਾਨੂੰ ਕੋਈ ਕੋਸਟ ਅਸੀਂ ਦੇ ਕੇ ਜਾਵੇ ਕੋਈ, ਸਾਨੂੰ ਇੱਦਾਂ ਦੀ ਕੋਈ ਉਹ ਨਹੀਂ ਹੈ।
ਇਹ ਮਤਲਬ ਜੋ ਇਨਸਾਨ ਤੁਹਾਡੇ ਕੋਲ ਆ ਗਿਆ, ਉਹਨੂੰ ਠੀਕ ਕਰਕੇ ਦੇਣਾ ਦੇਣਾ, ਭੇਜਣਾ ਹੈ।
ਹਾਂ ਬਿਲਕੁਲ, ਅਸੀਂ 3 ਦਿਨ ਦਾ ਝਾੜਾ ਕਰਦੇ ਹਾਂ। 3 ਦਿਨ ਦੇ ਝਾੜੇ ਵਿੱਚ ਬਿਲਕੁਲ ਅਗਰ ਕੋਈ ਆਉਂਦਾ ਤਾਂ ਉਹਨੂੰ ਠੀਕ ਕਰ ਦਿੰਦੇ ਹਾਂ।
ਜਦੋਂ ਕਿਸੇ ਨੂੰ ਪੀਲੀਆ ਹੋ ਜਾਂਦਾ, ਕਈ ਤਾਂ ਸਰੋਂ ਦੇ ਤੇਲ 'ਚ ਪਾਣੀ ਪਾ ਕੇ ਤੇ ਘਾਸ ਦੇ ਨਾਲ ਝਾੜਾ ਕਰਦੇ ਨੇ, ਤੇ ਤੁਹਾਡਾ ਕਿੱਦਾਂ ਰਹਿੰਦਾ ਫਿਰ?
ਅਸੀਂ ਸਿਰਫ ਪਾਣੀ ਦਾ ਛਿੱਟਾ ਮਾਰਦੇ ਹਾਂ।
ਜੀ।
ਹਾਂਜੀ, ਜਲ ਦਾ ਛਿੱਟਾ ਦਿੰਦੇ ਹਾਂ ਆਪਣੇ ਗੁਰਮੰਤਰ ਨਾਲ, ਉਹਦੇ ਨਾਲ ਪੀਲੀਆ ਸਾਫ਼ ਹੋ ਜਾਂਦਾ।
ਕਿੰਨੇ ਵਾਰ ਝਾੜਾ ਕਰਨਾ ਪੈਂਦਾ?
ਤਿੰਨ ਵਾਰ ਝਾੜਾ ਕਰਨਾ ਪੈਂਦਾ। ਕੋਈ ਵੀ ਝਾੜਾ ਹੈ, ਉਹ ਸਿਰਫ ਤਿੰਨ ਵਾਰ ਕਰਨਾ ਪੈਂਦਾ।
ਤੇ ਤਈਆ ਬੁਖਾਰ ਕੀ ਹੁੰਦਾ ਹੈ?
ਤਈਆ ਬੁਖਾਰ ਉਹਨੂੰ ਕਹਿੰਦੇ ਜਿਹੜਾ ਰੈਗੂਲਰ ਕਿਸੇ ਨੂੰ ਚੜ੍ਹਦਾ ਰਹਿੰਦਾ, ਉਤਰ ਜਾਂਦਾ, ਵਾਰ-ਵਾਰ ਚੜ੍ਹ ਜਾਂਦਾ, ਉਤਰ ਜਾਂਦਾ ਉਹ ਬੁਖਾਰ, ਉਹਦਾ ਇਲਾਜ ਨਹੀਂ ਹੁੰਦਾ, ਉਹਦਾ ਅਸੀਂ ਝਾੜਾ ਕਰਦੇ ਹਾਂ।
ਤੇ ਇੱਕ ਜਿਹੜਾ ਚੰਦਰਾ, ਚੰਦਰਾ ਕੀ ਹੈ?
ਚੰਦਰਾ ਜਿਵੇਂ ਹੁਣ ਨੱਕ ਨੂੰ ਕੀੜਾ ਲੱਗ ਗਿਆ ਜਾਂ ਸਿਰ ਨੂੰ ਕੀੜਾ ਲੱਗ ਗਿਆ, ਬਾਲਾਂ ਨੂੰ ਕੀੜਾ ਲੱਗ ਗਿਆ, ਉਹਦਾ ਝਾੜਾ ਅਸੀਂ ਕਰਦੇ ਹਾਂ।
ਇਹ ਕੀੜਾ ਫਿਰ ਇਹ ਬੋਡੀ 'ਚ ਆਂਦਾ ਕਿਸ ਤਰ੍ਹਾਂ, ਫਿਰ ਚਲਾ ਕਿੱਦਾਂ ਜਾਂਦਾ?
ਇਹ ਤਾਂ ਦੇਖੋ ਪ੍ਰਕਿਰਤੀ ਵੱਲੋਂ ਹੀ ਆਉਂਦਾ ਹੈ। ਜਿਵੇਂ ਕਿਸੇ ਨੂੰ ਸਰੀਰਕ ਪ੍ਰੋਬਲਮ ਹੋ ਜਾਂਦੀ ਹੈ, ਇੱਥੇ ਨਾਖੂਨ ਤੇ ਕੀੜਾ ਲੱਗ ਜਾਂਦਾ ਹੈ ਤੇ ਉਹ ਸਾਰੀ ਬਾਂਹ ਪੇਨ ਕਰਦੀ ਹੈ ਉਹਦੀ, ਪੂਰੀ ਬੋਡੀ ਪੇਨ ਕਰਨ ਲੱਗ ਜਾਂਦੀ ਹੈ। ਅਗਰ ਨਾਖੂਨ ਤੇ ਲੱਗ ਜਾਂਦਾ, ਸਿਰ ਤੇ ਲੱਗਦਾ ਤਾਂ ਉਹਦੇ ਵਾਲ ਝੜਨ ਲੱਗ ਜਾਂਦੇ ਆ, ਤੇ ਅਸੀਂ ਉਹ ਕੀੜਾ ਆਪਣਾ ਝਾੜ ਦਿੰਦੇ ਹਾਂ ਜੀ।
ਤੇ ਸਰਵਾਈਕਲ?
ਸਰਵਾਈਕਲ ਦਾ ਅਸੀਂ ਧਾਗਾ ਪਾਉਂਦੇ ਹਾਂ।
ਧਾਗਾ ਪਾਉਂਦੇ ਹੋ?
ਹਾਂਜੀ।
ਜਿੱਦਾਂ ਆਮ ਲੋਕ ਜਿੱਦਾਂ ਕਈ ਪਾਉਂਦੇ ਨੇ, ਜਿੱਦਾਂ ਬਖਸ਼ ਮਿਲੀ ਹੋਈ ਉਹਨਾਂ ਨੂੰ।
ਹਾਂਜੀ ਹਾਂਜੀ, ਬਿਲਕੁਲ।
ਤੇ ਕੀ ਇਹ ਧਾਗਾ ਜਦੋਂ ਪਾਉਂਦੇ ਆ, ਕਿ ਉਸ ਤੋਂ ਬਾਅਦ ਕਿੰਨੀ ਦੇਰ ਬਾਅਦ ਧਾਗਾ ਉਤਾਰ ਸਕਦੇ ਆ? ਅਗਰ ਕਿਸੇ ਦੇ ਪੁਸ਼ਤੈਨੀ ਸਰਵਾਈਕਲ ਚੱਲਦਾ ਆ ਰਿਹਾ, ਫਿਰ ਉਹ ਕਿੱਦਾਂ ਠੀਕ ਹੁੰਦਾ ਹੈ?
ਪੁਸ਼ਤੈਨੀ ਸਰਵਾਈਕਲ ਵੀ ਹੈ, ਉਹਦਾ ਅਸੀਂ ਝਾੜਾ ਪਾ ਦਿੰਦੇ ਹਾਂ ਅਸੀਂ। ਪਰ ਇਹ ਹੈ ਕਿ ਵੀ ਉਹਦੇ ਵਾਸਤੇ ਜਿਵੇਂ ਹੁਣ ਅਸੀਂ ਧਾਗਾ ਪਾ ਤਾ ਅੱਜ, ਉਹਦੇ ਵਾਸਤੇ 40 ਦਿਨ ਤੱਕ ਉਹ ਧਾਗਾ ਪਿਆ ਹੋਣਾ ਚਾਹੀਦਾ।
ਅੱਛਾ।
ਹਾਂਜੀ।
40 ਦਿਨ ਉਹ ਧਾਗਾ ਲਾਹਣਾ ਨਹੀਂ?
40 ਦਿਨ ਤੱਕ ਉਹ ਧਾਗਾ ਲਾਹਣਾ ਨਹੀਂ ਹੈਗਾ।
ਫਿਰ 40 ਦਿਨ ਬਾਅਦ ਉਹ ਧਾਗਾ ਲਾਹ ਸਕਦੇ?
ਹਾਂ, 40 ਦਿਨ ਬਾਅਦ ਲਾਹ ਸਕਦੇ ਹੋ, ਸਰਵਾਈਕਲ ਪੇਨ ਖਤਮ ਹੋ ਜਾਂਦੀ ਉਹਦੀ।
ਤੇ ਧਰਨ ਦਾ ਕਿੱਦਾਂ ਫਿਰ ਕਰਦੇ ਹੋ?
ਧਰਨ ਦਾ ਸਿਰਫ ਝਾੜਾ ਕਰਦੇ ਹਾਂ ਅਸੀਂ, ਮੰਤਰ ਨਾਲ ਝਾੜਾ ਕਰਦੇ ਹਾਂ।
ਅੱਛਾ।
ਹਾਂਜੀ, ਉਹਨਾਂ ਕੋਈ ਬੋਡੀ ਨਾਲ ਟੱਚ ਨਹੀਂ ਕਰਦੇ। ਆਣਾ ਬਿਲਕੁਲ ਖਾਲੀ ਪੇਟ ਹੀ ਆ, ਪਰ ਅਸੀਂ 10 ਵਜੇ ਤੋਂ ਬਾਅਦ ਧਰਨ ਦਾ ਝਾੜਾ ਕਰਦੇ ਹਾਂ। ਸਵੇਰੇ 10 ਵਜੇ ਤੋਂ ਸ਼ਾਮੀ 5 ਵਜੇ ਤੱਕ ਬਾਬਾ ਬਾਲਕ ਨਾਥ ਜੀ ਦਾ ਝਾੜਾ ਕਰਦੇ ਹਾਂ ਅਸੀਂ ਧਰਨ ਦਾ, ਮੰਤਰ ਜਾਪ ਨਾਲ ਹੀ ਉਹ ਸਿਰਫ ਝਾੜਾ ਕਰਦੇ ਹਾਂ ਜੀ।
ਤੇ ਜਨੇਊ?
ਜਨੇਊ ਦਾ ਅਸੀਂ ਵੀ ਝਾੜਾ ਕਰਦੇ ਹਾਂ।
ਤਮਾਮ ਝਾੜੇ ਤੁਸੀਂ ਇੱਥੇ ਬਖਸ਼ ਤੁਹਾਨੂੰ ਮਿਲੀ ਹੋਈ ਹੈ ਤੇ ਆਵਾਮ ਨੂੰ ਪਤਾ ਹੀ ਨਹੀਂਗਾ ਕਿ ਇੱਥੇ ਵੀ ਇੱਕ ਬਖਸ਼ ਹੈ Ludhiana ਸ਼ਹਿਰ ਦੇ ਵਿੱਚ। ਤਮਾਮ ਜਿੰਨੀਆਂ ਬਿਮਾਰੀਆਂ ਜਿਹੜੀਆਂ ਮੈਂ ਬੋਡੀ ਦੇ ਵਿੱਚ ਹੁੰਦੀਆਂ, ਹਿਊਮਨਸ ਬੋਡੀ ਦੇ ਵਿੱਚ ਕਈਆਂ ਦੇ ਹੁੰਦੀਆਂ ਨੇ, ਉਹ ਸਾਰੇ ਦਾ ਝਾੜਾ ਮੁਮਕਿਨ ਹੈਗਾ ਕਿ ਇੱਕ ਝਾੜੇ ਦੇ ਨਾਲ ਹੀ ਇਹ ਸਾਰੀਆਂ ਚੀਜ਼ਾਂ ਦੂਰ ਹੋ ਸਕਦੀਆਂ ਨੇ? ਕਿ ਡਾਕਟਰ ਫਿਰ ਕੀ ਕਰਨਗੇ?
ਬਿਲਕੁਲ ਮੁਮਕਿਨ ਹੈਗਾ। ਦੇਖੋ, ਇਹਦੇ ਵਿੱਚ ਜੇ ਪ੍ਰਕਿਰਤੀ ਦਾ ਜਿਹੜਾ ਪ੍ਰਭੂ ਜੀ ਨੇ ਬਣਾਇਆ ਹੋਇਆ, ਅਗਰ ਕਿਸੇ ਚੀਜ਼ ਦਾ ਕਸ਼ਟ ਦਿੱਤਾ ਹੋਇਆ ਤਾਂ ਉਹਦਾ ਨਿਵਾਰਨ ਵੀ ਦਿੱਤਾ ਹੋਇਆ। ਜ਼ਰੂਰੀ ਨਹੀਂ ਹੈ ਕਿ ਵੀ ਡਾਕਟਰੀ ਚੀਜ਼ ਨਾਲ ਹੀ ਇਹ ਖਤਮ ਹੋਣਾ। ਬਿਲਕੁਲ, ਡਾਕਟਰ ਤਾਂ ਦੇਖੋ ਆਪਣੀ ਜਗ੍ਹਾ ਤੇ ਸਹੀ ਹੈ, ਉਹਦੇ ਨਾਲ ਤਾਂ ਹੋਣਾ ਹੀ ਹੋਣਾ ਜਿਹੜਾ ਚੀਜ਼, ਪਰ ਜਿਹੜਾ ਹੁਣ ਸਾਨੂੰ ਜਿਹੜੀ ਬਖਸ਼ ਮਿਲੀ ਹੈ, ਉਹਦੇ ਨਾਲ ਵੀ ਅਸੀਂ ਇਹ ਚੀਜ਼ ਖਤਮ ਕਰ ਦਿੰਦੇ ਹਾਂ।
ਲੇਕਿਨ ਮੈਂ ਆਹ ਚੀਜ਼ ਦੇਖੀ ਹੈ, ਕਈਆਂ ਨੂੰ ਜਦੋਂ ਬਖਸ਼ ਮਿਲੀ ਹੁੰਦੀ, ਉਹਨਾਂ ਦੇ ਬਹੁਤ ਵਧੀਆ ਮਹਿਲ ਜਿਹੇ ਬਣਾਏ ਹੁੰਦੇ ਨੇ, ਬਹੁਤ ਵਧੀਆ ਤਰੀਕੇ ਨਾਲ ਘਰ ਬਣਾਇਆ ਹੁੰਦਾ। ਤੁਹਾਨੂੰ ਕੋਈ ਲਾਲਚ ਨਹੀਂ ਹੈਗੀ ਇਸ ਚੀਜ਼ ਤੋਂ ਨਜ਼ਰ ਆ ਰਿਹਾ ਕਿ ਸੋਚਿਆ ਕਿ ਸਿਰਫ ਆਵਾਮ ਦੀ ਸੁਰੱਖਿਆ, ਆਵਾਮ ਨੂੰ ਸਿਹਤਮੰਦ ਕਰਨਾ?
ਬਿਲਕੁਲ, ਅਸੀਂ ਸੇਵਾ ਹੀ ਕਰਦੇ ਹਾਂ। ਦੇਖੋ, ਪਹਿਲਾਂ ਮੈਂ ਅਖਾੜਾ ਵੀ ਚਲਾਉਂਦਾ ਰਿਹਾ। ਪਹਿਲਾਂ ਮੈਂ ਆਪਣੀ ਜਿਹੜੀ ਏਜ ਲਿਮਿਟ ਦੇ ਪਹਿਲਾਂ ਉੱਥੇ ਅਖਾੜਾ ਚੱਲਦਾ ਸੀ ਮੇਰਾ। ਹਾਂ, ਜਿਵੇਂ ਹੁਣ ਮੁੰਡੇ ਹੋ ਗਏ, ਉਹਨਾਂ ਨੂੰ ਮੈਂ ਟ੍ਰੇਨਿੰਗ ਵੀ ਦਿੰਦਾ ਸੀ ਕੁਸ਼ਤੀ ਦੀ। ਫਿਰ ਸਾਡੇ ਜਿਹੜੇ ਪੁਸ਼ਤੈਨੀ ਆ ਜਿਹੜਾ ਝਾੜਾ, ਉਹ ਮੇਰੇ ਦਾਦਾ ਜੀ ਨੇ, ਜਿਹੜੇ ਪੜਦਾਦਾ ਜੀ ਹੈ, ਉਹਨਾਂ ਦਾ ਝਾੜਾ ਚੱਲਿਆ ਆਉਂਦਾ, ਮੈਂ ਉਹਨਾਂ ਨੇ ਮੈਨੂੰ ਦਿੱਤਾ ਸੀਗਾ। ਤਾਂ ਫਿਰ ਉਹ ਮੈਂ ਸੋਚਿਆ ਕਿ ਵੀ ਹੁਣ ਮੈਨੂੰ ਇਹਨਾਂ ਦੀ ਸੇਵਾ ਵੀ ਉੱਦਾਂ ਵੀ ਕਰਨੀ ਚਾਹੀਦੀ ਹੈ। ਅਤੇ ਜਿਹੜੇ ਹੁਣ ਅਸੀਂ ਉੱਥੇ ਭਲਵਾਨ ਤਿਆਰ ਕਰਦੇ ਹਾਂ ਅਖਾੜੇ ਦੇ ਵਿੱਚ, ਅਤੇ ਫਿਰ ਕਿਸੇ ਦੇ ਸਰੀਰ ਨਾਲ ਮਤਲਬ ਸਾਨੂੰ ਇਹ ਹੁੰਦਾ ਕਿ ਵੀ ਹਰ ਬੰਦਾ ਸਵਸਥ ਰਹੇ। ਹਾਂਜੀ।
ਮਤਲਬ ਭਲਵਾਨੀ ਵੀ ਕੀਤੀ ਹੋਈ ਹੈ, ਅਖਾੜੇ ਵੀ ਕੀਤੇ ਹੋਏ ਨੇ, ਤੇ ਹੁਣ ਆਹ ਸੇਵਾ 'ਚ ਆ ਗਏ ਹੋ।
ਹਾਂਜੀ, ਬਿਲਕੁਲ, ਮੈਂ ਰੁਸਤਮ ਹਰਿਆਣਾ ਰਿਹਾ।
ਅੱਛਾ।
ਹਾਂਜੀ, ਰੁਸਤਮ ਹਰਿਆਣਾ ਖੇਡਿਆ ਹੋਇਆ ਮੈਂ, ਉਹਦੇ ਵਿੱਚ ਕੋਈ ਉਹ ਨਹੀਂ ਹੈ। ਅਸੀਂ ਪਹਿਲਾਂ ਕੁਸ਼ਤੀਆਂ ਹੀ ਕਰਦੇ ਰਹੇ ਸ਼ੁਰੂ ਤੋਂ।
ਹੁਣ ਕਿੰਨਾ ਕੁ ਸਹੀ ਲੱਗਦਾ ਹੈ ਉਸ ਲਾਈਨ ਨੂੰ ਛੱਡ ਕੇ ਤੇ ਇਸ ਲਾਈਨ ਵਿੱਚ ਆਉਣਾ ਤੇ ਆਵਾਮ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ?
ਲਾਈਨ ਉਹ ਛੱਡੀ ਨਹੀਂ ਹੋਈ ਮੈਂ, ਉਹ ਲਾਈਨ ਹਜੇ ਉਹਨਾਂ ਨੂੰ ਟ੍ਰੇਨਿੰਗ ਮੈਂ ਹਜੇ ਵੀ ਦਿੰਦਾ ਭਲਵਾਨਾਂ ਨੂੰ। ਹਾਂਜੀ, ਉਹਨਾਂ ਨੂੰ ਹਜੇ ਵੀ ਟ੍ਰੇਨਿੰਗ ਦਿੰਦੇ। ਇਹ ਤਾਂ ਦੇਖੋ, ਅਸੀਂ ਜਿਵੇਂ ਹੁਣ ਟ੍ਰੇਨਿੰਗ ਤੋਂ ਬਾਅਦ 10 ਵਜੇ ਤੋਂ ਬਾਅਦ ਮੈਂ ਫ੍ਰੀ ਹੋ ਜਾਂਦਾ, ਅਤੇ ਫਿਰ ਇਸ ਕਰਕੇ ਉਹਨਾਂ ਦਾ ਅਸੀਂ ਝਾੜਾ ਕਰਦੇ ਹਾਂ। ਹਾਂਜੀ।
ਇਹ ਕਿੱਥੇ ਕਰਕੇ ਹੈਗਾ ਤੁਹਾਡਾ ਪੂਰਾ ਜਿਹੜਾ ਝਾੜਾ ਜਿੱਥੇ ਕਰਦੇ ਹੋ, ਗਲੀ ਨੰਬਰ ਕਿੰਨਾ ਵਾ, ਕਿਹੜੇ ਇਲਾਕੇ 'ਚ ਪੈਂਦਾ ਹੈ?
ਇਹ ਤਾਂ ਟਿੱਬਾ ਰੋਡ ਮਾਇਆਪੁਰੀ ਚੌਂਕ ਹੈ ਜੀ।
ਹਾਂਜੀ।
ਮਾਇਆਪੁਰੀ ਚੌਂਕ ਤੋਂ ਤੁਸੀਂ ਗੁਰਦਿਆਲ ਮਨਿਆਰੀ ਦੀ ਦੁਕਾਨ ਆ, ਉਹਦੇ ਨਾਲ ਗਲੀ ਆਪੇ ਟਰਨ ਕਰਦੀ ਆ। ਇਹ ਦਗੜੂ ਸੇਠ ਦੁਬਾਰਾ ਅਸੀਂ ਇੱਥੇ ਬੋਰਡ ਲਾਇਆ ਹੋਇਆ ਆਪਣਾ। ਗਲੀ ਨੰਬਰ 3 ਪੈਂਦੀ ਹੈ, ਪੰਜਾਬੀ ਬਾਗ।
ਤੇ ਕਿੰਨੇ ਤੋਂ ਕਿੰਨੇ ਟਾਈਮਿੰਗ ਰਹਿੰਦੀ ਹੈ ਇਹਦੀ?
ਸਵੇਰੇ 10 ਤੋਂ 12 ਕਰਦੇ ਆ ਜੀ, ਤੇ ਸ਼ਾਮੀ 5 ਤੋਂ 8 ਵਜੇ ਤੱਕ ਕਰਦੇ ਆ।
ਸਾਡੇ ਨਾਲ ਉਹ ਆਵਾਮ ਵੀ ਹੈ ਜੋ ਇੱਥੇ ਮੌਜੂਦ ਹੈ ਦੁਬਾਰੇ। ਮੈਮ, ਤੁਹਾਨੂੰ ਕਿਹੜੀ ਦਿੱਕਤ ਸੀ ਕਿ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਹਾਂਜੀ, ਮੈਨੂੰ ਸਰਵਾਈਕਲ ਸੀ, ਇੱਥੇ ਆਉਣ ਨਾਲ, ਝਾੜਾ ਪਵਾਉਣ ਨਾਲ ਹੁਣ ਫਰਕ ਹੈ।
ਕਿੰਨਾ ਕੁ ਫਰਕ ਹੈ?
ਹਾਂਜੀ, ਬਿਲਕੁਲ ਫਰਕ ਹੈ। ਫਿਰ ਵੀ ਅਸੀਂ ਆਉਂਦੇ ਹਾਂ, ਮੱਥਾ ਟੇਕਦੇ ਹਾਂ।
ਤੁਸੀਂ ਇੱਥੇ ਬੈਠੇ ਹੋ?
ਮੇਰੀ ਦਾੜ੍ਹ 'ਚ ਪ੍ਰੋਬਲਮ ਸੀਗੀ।
ਅੱਛਾ।
ਦਰਦ ਰਹਿੰਦੀ ਸੀ 3-4 ਸਾਲ ਤੋਂ। ਹੁਣ ਭਾਈ ਨੂੰ ਮਿਲੇ ਤਾਂ ਸਹੀ ਹੈ।
ਬਿਲਕੁਲ।
ਹਾਂਜੀ।
ਇਹ ਜ਼ਿਆਦਾ ਨਹੀਂ ਲੱਗਦਾ ਕਿਤੇ ਬਨਾਵਟੀ ਬਣਾਇਆ ਹੋਵੇ ਕੁਝ?
ਨਹੀਂ, ਬਣਾਵਟੀ ਨਹੀਂ, ਭਾਈ ਕੋਲ ਝਾੜਾ ਕਰਾਇਆ, ਓਕੇ ਹੈ ਪੂਰੀ।
ਬਿਲਕੁਲ।
ਹਾਂਜੀ, ਹਾਂਜੀ।
ਬਿਲਕੁਲ, ਦੇਖ ਸਕਦੇ ਹੋ ਕਿ ਇੱਥੇ ਲੋਕ ਵੀ ਬੈਠੇ ਹੋਏ ਜਿਹੜਾ ਝਾੜਾ ਕਰਾਉਣ ਨੂੰ ਬੈਠੇ ਨੇ, ਕਈ ਦਾੜ੍ਹਾਂ ਨੂੰ ਕਿਲਵਾਨ ਬੈਠੇ ਨੇ, ਕਈ ਸਰਵਾਈਕਲ ਦਾ ਛੱਲਾ ਪਵਾਉਣ, ਮਾਫ ਕਰਨਾ, ਧਾਗਾ ਪਵਾਉਣ ਬੈਠੇ ਨੇ। ਅਸੀਂ ਤਾਂ ਕਹਾਂਗੇ ਪਰਮਾਤਮਾ ਅੱਗੇ ਹਰ ਕਿਸੇ ਦੇ ਘਰ ਤੰਦਰੁਸਤੀ ਬਖਸ਼ੀ ਰਵੇ। ਅਗਰ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਉਸ ਜਗ੍ਹਾ ਤੇ ਆ ਕੇ ਜ਼ਰੂਰ ਇੱਕ ਵਾਰ ਆ ਕੇ ਇਹ ਦੇਖ ਸਕਦਾ ਹੈ ਕਿ ਇੱਥੇ ਝਾੜਿਆਂ 'ਚ ਕਿੰਨੀ ਕੁ ਪਾਵਰ ਹੈ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.